ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ। ਆਂਹਦੇ ਜਿਹੜੀਆਂ ਯਾਦਾਂ ਹੁੰਦੀਆਂ ਨਾ, ਇਹ ਬੰਦੇ ਦੀ ਜ਼ਿੰਦਗੀ ਦਾ ਖਜ਼ਾਨਾ ਹੁੰਦੀਆਂ, ਕਿਉਂਕਿ ਯਾਦਾਂ ਬੰਦੇ ਨੂੰ ਜ਼ਿੰਦਗੀ ਜਿਉਣ ਦਾ ਇੱਕ ਢੰਗ, ਇੱਕ ਰੰਗ ਵਿਖਾਉਂਦੀਆਂ। ਕਈ ਵਾਰੀ ਕੀ ਹੁੰਦਾ ਵੀ ਆਪਣੇ ਹੁਣ ਪੁਰਾਣੇ ਬਜ਼ੁਰਗ ਸੀ ਜਿਹੜੇ ਪਿੰਡੋਂ ਬਾਹਰ ਨਹੀਂ ਗਏ ਹੁੰਦੇ, ਤੇ ਉਹਨਾਂ ਵਾਸਤੇ ਮੰਨ ਲਓ ਪਿੰਡੋਂ ਬਾਹਰ ਜਿਹੜਾ ਟਿੱਬਾ, ਉਦੋਂ ਬੜਾ ਕੁਛ ਵੀ ਹੈ ਨਹੀਂ ਉੱਚਾ ਮਤਲਬ, ਤੇ ਜਿਹੜਾ ਪਿੰਡ ਦਾ ਛੱਪੜ ਆ, ਤੇ ਉਸ ਛੱਪੜ ਤੋਂ ਵੱਡਾ ਹੋਰ ਕੁਛ ਹੋ ਹੀ ਨਹੀਂ ਸਕਦਾ। ਸੋ ਇਸੇ ਤਰ੍ਹਾਂ ਦੀ ਇੱਕ ਗੱਲ ਮੈਂ ਤੁਹਾਡੇ ਨਾਲ ਸਾਂਝੀ ਕਰਦਾ। ਦੋ ਹਜ਼ਾਰ ਪੰਜ ਦੇ ਵਿੱਚ ਜਦੋਂ ਕਾਫਲਾ ਦੀ ਸ਼ੂਟਿੰਗ ਚੱਲਦੀ ਸੀ ਲੇਹ ਲਦਾਖ, ਮੈਨੂੰ ਵੀ ਉਸ ਯੂਨਿਟ ਨਾਲ ਜਾਣ ਦਾ ਮੌਕਾ ਮਿਲਿਆ, ਕਿਉਂਕਿ ਉਹ ਮੈਨੂੰ ਫਸਟ ਟਾਈਮ ਕੈਮਰਾ ਫੇਸ ਕਰਨ ਦਾ ਜਦੋਂ ਟਾਈਮ ਮੌਕਾ ਦਿੱਤਾ ਬਾਈ ਨੇ, ਤੇ ਇਹ ਮੇਰੀ ਪਹਿਲੀ ਫਿਲਮ ਸੀਗੀ ਤੇ ਬੜਾ ਵਧੀਆ ਅਨੁਭਵ ਸੀ ਉਹਦਾ। ਤੇ ਸਭ ਤੋਂ ਵੱਡੀ ਖੁਸ਼ੀ ਇਹ ਸੀ ਕਿ ਬਾਈ ਸੰਨੀ ਦਿਓਲ ਉਸ ਫਿਲਮ ਨੂੰ ਲੀਡ ਕਰ ਰਿਹਾ ਸੀ ਤੇ ਬਾਈ ਅਮਿਤੋਜ ਮਾਨ ਡਾਇਰੈਕਟਰ ਸੀ। ਤੇ ਉਹ ਨਾ ਅਖਬਾਰ ਤੇ ਕਿਤੇ ਮੇਰਾ ਬਾਪੂ ਸ਼ਹਿਰੋਂ ਦੇਖ ਕੇ ਆਇਆ, ਕਿਸੇ ਤੋਂ ਸੁਣਿਆ ਆਇਆ ਵੀ ਉੱਧਰ ਭੁਚਾਲ ਆ ਗਿਆ, ਤੇ ਘਰੇ ਆ ਕੇ ਮੇਰੇ ਭਰਾ ਨੂੰ ਆਂਹਦਾ ਵੀ ਉਹਨੂੰ ਫੋਨ ਲਾ ਤੇ ਪੁੱਛ ਕੇ ਕੰਜਰ ਦਾ ਕਿੱਥੇ ਫਸਿਆ ਬੈਠਾ। ਪਹਿਲਾਂ ਤਾਂ ਉਹਨੇ ਗਾਲਾਂ ਕੱਢੀਆਂ ਕਿ ਆ ਕੀ ਲੈਣਾ ਐ ਧੱਕੇ ਖਾਂਦਾ। ਚਲੋ ਜਦੋਂ ਮੇਰੀ ਗੱਲਬਾਤ ਹੋਈ ਤੇ ਮੈਂ ਦੱਸਿਆ ਵੀ ਬਾਪੂ ਐਵੇਂ ਨਾ ਘਬਰਾ, ਇੱਥੇ ਬਹੁਤ ਵਧੀਆ ਮਾਹੌਲ ਆ, ਬਹੁਤ ਵਧੀਆ ਮੌਸਮ ਆ ਤੇ ਬੜਾ ਵਧੀਆ ਚਿੱਤ ਲੱਗਿਆ ਮੇਰਾ। ਉਹ ਕਹਿੰਦਾ ਯਾਰ ਠੀਕ ਆ ਉਹ ਤਾਂ ਗੱਲ ਤੇਰੀ। ਜਦੋਂ ਮੈਂ ਕਹਿ ਬੈਠਾ, ਮੈਂ ਕਿਹਾ ਬਾਪੂ ਹੁਣ ਠੰਡ ਲੱਗੀ ਜਾਂਦੀ ਮੈਨੂੰ ਤੇ ਬਾਹਰ ਮੈਂ ਬੈਠਾ ਨਹੀਂ ਜਾਂਦਾ ਹੈਗਾ। ਐਸਟੀਡੀ ਤੋਂ ਹੀ ਮੈਂ ਕਾਲ ਕੀਤੀ ਸੀ ਤੇ ਉਹਨੇ ਮੈਨੂੰ ਫੋਨ ਤੇ ਲਾਇਆ ਸੀ, ਮੇਰੇ ਕੋਲ ਛੋਟਾ ਫੋਨ ਸੀਗਾ। ਤੇ ਮੈਂ ਉਹ ਆਂਹਦਾ ਮਰੀ ਜਾਂਦਾ ਅੱਠਾਂ ਦੇ ਪਾਦੀਆਂ ਠੰਡ ਕਰਨਾ, ਇੱਥੇ ਤਾਂ ਮੱਛਰ ਖਾਈ ਜਾਂਦਾ, ਇੰਨੀ ਗਰਮੀ ਆ, ਕਿਉਂਕਿ ਮੌਸਮ ਹੀ ਉਦੋਂ ਇੰਨਾ ਗਰਮੀ ਦਾ ਹੁੰਦਾ, ਆਪਣੇ ਇੱਥੇ ਮੌਸਮ ਦੀ ਤਬਦੀਲੀ ਦਾ ਬੜਾ ਫਰਕ ਹੁੰਦਾ। ਮੈਨੂੰ ਨਹੀਂ ਸੀ ਪਤਾ ਇਹਨਾਂ ਗੱਲਾਂ ਦਾ, ਪਹਿਲੀ ਵਾਰੀ ਸੀ। ਕਿੱਥੇ ਭਰਾਵਾ ਬਾਪੂ ਮੰਨੇ, ਆ ਮਰੀ ਜਾਂਦਾ ਐਵੇਂ ਭਾਰੀਆਂ, ਸਾਨੂੰ ਪਾਉਣਾ ਦਾ ਗਰਮੀ 'ਚ ਮਰਦਾ ਹੋਏਗਾ, ਐਵੇਂ ਸਾਨੂੰ ਆਖੀ ਜਾਂਦਾ ਠੰਡ ਆ, ਠੰਡ ਆ, ਠੰਡ ਆ।
ਜੇਠ ਹਾੜ੍ਹ ਦੀਆਂ ਜਿਹੜੀਆਂ ਠੰਡਾਂ ਹੁੰਦੀਆਂ ਵਾ, ਕਿਹੜੀ ਤੇਰੇ ਪਿਓ ਵਾਲੀ ਠੰਡ ਆ? ਆ ਭਰਾਵਾ ਚੁੱਪ ਕਰਕੇ, ਮੈਂ ਕਿਹਾ ਇਹਦੇ ਨਾਲ ਬਹਿਸ ਕਰਨ ਦਾ ਤਾਂ ਫਾਇਦਾ ਨਹੀਂ ਹੈਗਾ, ਨਾ ਤੈਨੇ ਸੁਣੀ ਕਿਸੇ ਦੀ। ਇਹਨਾਂ ਦਾ ਘੋੜਾ ਆਪਦਾ ਹੀ ਇੱਕ ਪਾਸੇ ਨੂੰ ਜਾਂਦਾ ਹੁੰਦਾ। ਚਲੋ ਉਹ ਸ਼ੂਟਿੰਗ ਦਾ ਜਦੋਂ ਪੈਕਅਪ ਹੋਇਆ, ਕੰਪਲੀਟ ਹੋਈ ਫਿਲਮ, ਅਸੀਂ ਉੱਥੋਂ ਵਾਕਈ ਮੋਟੇ ਲੀੜੇ ਪਾ ਕੇ ਚੜ੍ਹੇ ਤੇ ਜਦੋਂ ਦਿੱਲੀ ਆ ਕੇ ਉਤਰੇ, ਉੱਥੇ ਫਿਰ ਗਰਮੀ ਲੱਗੀ, ਉੱਥੇ ਫਿਰ ਲਾਹੇ ਸ਼ਰਟਾਂ ਟੀ ਸ਼ਰਟਾਂ ਪਾ ਕੇ ਤੇ ਜਦੋਂ ਘਰੇ ਆਇਆ ਤੇ ਗੱਲਾਂ ਬਾਤਾਂ ਘਰ ਪਰਿਵਾਰ ਦੀਆਂ ਦੱਸੀਆਂ ਸਾਰਿਆਂ ਨੂੰ, ਘਰੇ ਮਾਂ ਪਿਓ ਨੇ ਸੁਣੀਆਂ, ਚਾਅ ਬੜਾ ਸੀਗਾ। ਫਿਰ ਫੋਟੋਆਂ ਜਿਹੜੇ ਕਿਸੇ ਸੱਜਣ ਦੇ ਫੋਨ 'ਚ ਖਿੱਚੀਆਂ ਸੀਗੀਆਂ ਤੇ ਉਹ ਫਿਰ ਉਹ ਫੋਟੋਆਂ ਮੰਗਵਾਈਆਂ, ਕਢਵਾਈਆਂ ਤੇ ਫਿਰ ਬਾਪੂ ਨੂੰ ਵਿਖਾਈ, ਬਾਪੂ ਆ ਵੇਖ ਐਡੇ ਐਡੇ ਪਹਾੜ ਆ ਉੱਥੇ, ਐਂ ਬਰਫ਼ ਜੰਮੀ ਪਈ ਆ, ਪਾਣੀ ਜੰਮਿਆ ਪਿਆ ਤੇ ਆਹ ਹਿਸਾਬ ਕਿਤਾਬ ਸੀਗਾ ਉੱਥੇ। ਫੇਰ ਆ ਕੇ ਕਿਤੇ ਮਾੜਾ ਬੇਮਲੂਮਾ ਹੁੰਗਾਰਾ ਭਰਿਆ। ਮੈਂ ਤੇਰੀ ਗੱਲ ਮੰਨਣ ਵਾਲੀ ਤਾਂ ਹੈ ਨਹੀਂ, ਕਹਿੰਦਾ ਮੰਨ ਲਿਆ। ਮਸਾਂ ਦਾ ਭਰਾਵਾ ਬਣਾਇਆ ਕਿ ਭਾਈ ਆਹ ਗੱਲਬਾਤ ਆ। ਸੋ ਇਹ ਯਾਦਾਂ ਦੇ ਖਜ਼ਾਨੇ ਹੁੰਦੇ ਆ, ਇਹਨਾਂ ਨੂੰ ਸਾਂਭ ਕੇ ਰੱਖਣਾ ਚਾਹੀਦਾ। ਤੇ ਉੱਥੇ ਇੱਕ ਜਿਹੜੇ ਹੋਟਲ ਦੇ ਵਿੱਚ ਅਸੀਂ ਰੁਕੇ ਸੀ, ਉਸ ਹੋਟਲ ਦੇ ਵਿੱਚ ਜਿਵੇਂ ਆਪਣੇ ਆਮ ਹੁਣ ਇੱਧਰ ਅਮਰੂਦਾਂ ਦੇ ਬੂਟੇ ਲੱਗੇ ਹੁੰਦੇ ਆ, ਉੱਥੇ ਲੱਗਿਆ ਸੀ ਸਿਆਂ ਦਾ ਬੂਟਾ। ਪਹਿਲੀ ਵਾਰੀ ਉਹ ਵੇਖਿਆ ਸੀ ਤੇ ਮੈਂ ਉਹ ਪੁੱਛ ਬੈਠਾ ਉੱਥੇ ਮੈਨੇਜਰ ਨੂੰ, ਮੈਂ ਕਿਹਾ ਜੀ ਮੈਂ ਖਾ ਲਿਆ ਕਰਾਂ ਇੱਕ ਅੱਧਾ ਤੋੜ ਕੇ? ਉਹ ਕਹਿੰਦਾ ਜੀ ਖਾ ਲਿਆ ਕਰੋ, ਪਰ ਤੁਹਾਨੂੰ ਆਕਸੀਜਨ ਦੇ ਵਿੱਚ ਕਮੀ ਹੋਊਗੀ, ਆਏਂ ਹੋਊਗਾ। ਤੇ ਆਪਾਂ ਭਰਾਵਾ ਆਪਦਾ ਜਦੋਂ ਆਉਂਦੇ ਸੀ, ਟਾਈਮ ਜਿਹਾ ਲੱਗਦਾ ਸੀ ਜਿਹੜੇ ਹਿਸਾਬ ਨਾਲ, ਦੋ ਢਾਈ ਕਿਲੋ ਤੋੜ ਲੈਂਦੇ ਸੀਗੇ ਤੇ ਲਾ ਲਾ ਨੂਣ ਚੱਕੀਏ ਫੱਟੇ, ਤੇ ਜਦੋਂ ਨੂੰ ਆਏ ਉਦੋਂ ਨੂੰ ਫਿਰ ਆਪਾਂ ਬੂਟਾ ਵੀ ਉਹਨਾਂ ਦਾ ਛਾਵੇਂ ਕਰਤਾ ਸੀਗਾ, ਪਰ ਟਾਵੇਂ ਟਾਵੇਂ ਜਿਹੇ ਰਹਿ ਗਏ ਸੀਗੇ। ਯਾਦਾਂ ਹੁੰਦੀਆਂ ਬੜੀਆਂ। ਸੋ ਅੱਜ ਦਿਲ ਕੀਤਾ ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰਨ ਨੂੰ ਤੇ ਭਾਈ ਅਸੀਂ ਕਰਤੀਆਂ। ਤੇ ਇਸੇ ਤਰ੍ਹਾਂ ਕਈ ਜ਼ਿੰਦਗੀ ਦੇ ਉਤਾਰ ਚੜਾਵ ਪੜਾਅ ਹੁੰਦੇ ਆ, ਜਿੱਥੇ ਜਾਂਦੇ ਜਿੱਥੇ ਆਉਂਦੇ ਆ, ਇਹ ਜਰਨੀ ਆ ਜ਼ਿੰਦਗੀ ਦੀ, ਤੇ ਇਹਨੂੰ ਭਾਈ ਸੰਭਾਲ ਕੇ ਰੱਖਿਆ ਕਰੋ, ਤਾਂ ਅੱਗੇ ਜਾ ਕੇ ਗੱਲਾਂ ਬਾਤਾਂ ਬਣ ਜਾਂਦੀਆਂ।